ਅਸੀਂ ਆਪਣੇ ਨਾਭੇ ਨੂੰ ਜਾਂ ਆਪਣੇ ਦੇਸ਼ ਨੂੰ ਜੋ ਕਿ ਸਵੱਛ ਅਭਿਆਨ ਹੈ ਜਿਹੜਾ ਸੁੰਦਰ ਬਣਾਉਣ।
ਤਾਂ ਕਰਕੇ ਤੇ ਨਾਲ ਪੰਜਾਬੀ ਬਾਰੇ ਵੀ।
ਅੱਜ ਜੋ ਬੈਗ ਵੰਡੇ ਗਏ ਨੇ।
ਅਸੀਂ ਨਾਭਾ ਸ਼ਹਿਰ ਦੇ ਵਿੱਚ ਬੜੀ ਦੇਰ ਤੋਂ ਇਹ ਮੁਹਿੰਮ ਚਲਾ ਰਹੇ ਹਾਂ, ਪਰ ਹੁਣ ਅਸੀਂ ਜਿਹੜੀ ਹੈ ਉਹਨੂੰ ਬਹੁਤ ਸੀਰੀਅਸਲੀ ਲੈ ਰਹੇ ਹਾਂ, ਕਿਉਂਕਿ ਪਲਾਸਟਿਕ ਦੇ ਜਿਹੜੇ ਬੈਗ ਨੇ, ਪਲਾਸਟਿਕ ਦੀਆਂ ਬੋਤਲਾਂ ਨੇ ਜਾਂ ਪਲਾਸਟਿਕ ਦੇ ਚਿਪਸ ਵਗੈਰਾ, ਕੁਰਕੁਰੇ ਜਿਹ 'ਚ ਵੀ ਆਉਂਦੇ ਨੇ, ਉਹ ਆਪਾਂ ਖਾ ਕੇ ਐਂ ਸੁੱਟ ਦਿੰਦੇ ਹਾਂ ਜੀ। ਕੂੜੇ ਦੇ ਰੂਪ ਦੇ ਵਿੱਚ ਜਦੋਂ ਆਪਾਂ ਨਹੀਂ ਚੱਕਦੇ, ਫਿਰ ਉਹ ਨਾਲੀ ਦੇ ਜ਼ਰੀਏ ਵੱਡੇ ਨਾਲਿਆਂ 'ਚ ਜਾਂਦੇ ਨੇ ਤਾਂ ਸਟੱਕ ਹੋ ਜਾਂਦੇ ਨਾਲੇ, ਪਾਣੀ ਚੋਕ ਹੋ ਜਾਂਦਾ, ਜਿਹਦੇ ਕਰਕੇ ਪਾਣੀ ਜਿਹੜਾ ਉਹਦਾ ਵਹਾਅ ਨਹੀਂ ਹੁੰਦਾ, ਉਹਦੇ ਕਰਕੇ ਮੱਛਰ ਬਣਦਾ ਜੀ, ਉਹਦੇ ਨਾਲ ਮਲੇਰੀਆ ਫੈਲਦਾ, ਉਹਦੇ ਨਾਲ ਉਹ ਪਾਣੀ ਜਿਹੜਾ ਧਰਤੀ ਥੱਲੇ ਜਾਂਦਾ, ਉਹਦੇ ਨਾਲ ਕੈਂਸਰ ਫੈਲਦੀ ਹੈ। ਅਤੇ ਅੱਜ ਅਸੀਂ ਛੇ ਹਜ਼ਾਰ ਬੈਗ ਜਿਹੜੇ ਆ ਕੱਪੜੇ ਦੇ ਤਿਆਰ ਕਰਕੇ, ਜਿਹਦੇ ਉੱਪਰ ਭਾਸ਼ਾ ਵਿਭਾਗ ਪਟਿਆਲਾ ਵੱਲੋਂ ਪ੍ਰੋਪਰ ਚੈੱਕ ਕਰਕੇ ਅਸੀਂ ਜਿਹੜੇ ਸਾਡੇ ਸਪਾਂਸਰ ਨੇ ਇੰਡੀਅਨ ਗਰੁੱਪ ਜਿਹੜਾ ਉਹਨਾਂ ਦਾ ਨਾਂ, ਅਤੇ ਇੱਕ ਪਾਸੇ ਅਸੀਂ ਪੰਜਾਬੀ ਜ਼ੁਬਾਨ ਜਿਹੜੀ ਹੈ, ਊੜਾ ਐੜਾ ਜਿਹੜਾ ਜੀ ਸਾਡੀ ਭਾਸ਼ਾ ਜਿਹੜੀ ਹੈ ਉਹ ਵੀ ਲਿਖੀ ਹੈ, ਤਾਂ ਕਿ ਇੱਕ ਅਵੇਅਰਨੈਸ ਵੀ ਜਾਵੇ ਕਿ ਆਪਣੀ ਭਾਸ਼ਾ ਨਾਲ ਜੁੜੋ, ਆਪਣੇ ਪੰਜਾਬ ਨਾਲ, ਆਪਣੀ ਪੰਜਾਬੀਅਤ ਨਾਲ ਜੁੜੋ। ਅਤੇ ਉਹ ਅਸੀਂ ਅੱਜ ਸ਼ੁਰੂਆਤ ਕੀਤੀ ਹੈ। ਅਤੇ ਇਹਦੇ ਵਿੱਚ ਅਸੀਂ ਜਿਵੇਂ ਅੱਜ ਬੱਚਿਆਂ ਨੂੰ ਇਹ ਪ੍ਰੇਰਿਤ ਕੀਤਾ ਜੀ, ਇਸ ਤੋਂ ਬਾਅਦ ਅਸੀਂ ਬਾਜ਼ਾਰ ਦੇ ਵਿੱਚ ਜਾਵਾਂਗੇ, ਸਾਰੇ ਦੁਕਾਨਦਾਰਾਂ ਨੂੰ ਇਹ ਬੈਗ ਦੇਵਾਂਗੇ ਔਰ ਉਹਨਾਂ ਨੂੰ ਕਵਾਂਗੇ ਵੀ। ਔਰ ਨਗਰ ਕੌਂਸਲ ਨਾਭਾ ਦੀ ਪ੍ਰੋਪਰ ਡਿਊਟੀ ਲਾ ਰਹੇ ਹਾਂ ਜੀ ਕਿ ਹਰੇਕ ਐਮ ਸੀ ਆਪਣੇ ਆਪਣੇ ਵਾਰਡ ਦੇ ਵਿੱਚ ਇਹ ਜ਼ਿੰਮੇਵਾਰੀ ਲਵੇ ਕਿ ਹਰੇਕ ਘਰ ਦੇ ਵਿੱਚ ਇਹ ਬੈਗ ਜਿਹੜਾ ਪਹੁੰਚਦਾ ਹੋਵੇ, ਤਾਂ ਕਿ ਕੋਈ ਪਲਾਸਟਿਕ ਜਿਹੜਾ ਇਸਤੇਮਾਲ ਨਾ ਕਰੇ। ਔਰ ਇਹ ਜਿਹੜਾ ਬਹੁਤ ਵੱਡਾ ਨੁਕਸਾਨ ਸਾਡੀ ਜ਼ਿੰਦਗੀਆਂ ਦਾ ਹੋ ਰਿਹਾ ਪਲਾਸਟਿਕ ਕਰਕੇ, ਉਹ ਉਹ ਤੋਂ ਬਚਿਆ ਜਾ ਸਕੇ। ਔਰ ਇਹ ਮੁਹਿੰਮ ਜਿਹੜੀ ਅਸੀਂ ਬਹੁਤ ਸੀਰੀਅਸਲੀ ਕਰਨੀ ਚਾਹੁੰਦੇ ਹਾਂ, ਕਿਉਂਕਿ ਅੱਜ ਕੱਲ੍ਹ ਦੇ ਜਿਹੜੇ ਦਿਨ ਹੁੰਦੇ ਹੁਣ ਬਰਸਾਤਾਂ ਸ਼ੁਰੂ ਨੇ, ਤੇ ਇੱਕ ਅਸੀਂ ਬੂਟੇ ਲਾਉਣ ਦੀ ਜਿਹੜੀ ਹੈ ਜੀ, ਮੈਂ ਆਪਣੀ ਇੱਕ ਟੀਮ ਬਣਾਈ ਆ ਪੱਚੀ ਜਣਿਆਂ ਦੀ। ਉਹ ਅਸੀਂ ਤਕਰੀਬਨ ਮੈਂ ਪੱਚੀ ਹਜ਼ਾਰ ਬੂਟਾ ਮੇਰਾ ਟਾਰਗੇਟ ਹੈ ਜੀ ਕਿ ਅਸੀਂ ਪਿੰਡਾਂ ਦੇ ਵਿੱਚ ਉਹ ਬੂਟੇ ਜਿਹੜੇ ਲਾਉਣੇ ਆ, ਸ਼ਹਿਰ ਦੇ ਵਿੱਚ ਵੀ ਲਾਉਣੇ ਆ, ਜਿਹੜੀਆਂ ਸੇਫ ਜਗ੍ਹਾ ਉੱਥੇ ਲਾਉਣੇ ਆ। ਔਰ ਬੂਟੇ ਇਕੱਲੇ ਲਾਉਣੇ ਨੇ ਜੀ, ਉਹਦੀਆਂ ਫੋਟੋਆਂ ਖਿੱਚ ਕੇ ਉਹਦਾ ਹਰੇਕ ਸਾਲ ਬਰਥਡੇ ਮਨਾਇਆ ਕਰਨਾ ਜੀ, ਹੈਪੀ ਬਰਥਡੇ ਮਨਾਇਆ ਕਰਨਾ ਇੱਕ ਦਰਖਤ ਦਾ, ਕਿ ਪਿਛਲੇ ਸਾਲ ਲਾਇਆ ਸੀ, ਅੱਜ ਕਿੰਨੇ ਸਾਲ ਦਾ ਹੋ ਗਿਆ, ਅੱਜ ਕਿੰਨੇ ਸਾਲ ਦਾ ਹੋ ਗਿਆ। ਉਹ ਤਾਂ ਕਿ ਜਿਹੜਾ ਵਾਤਾਵਰਨ ਆ ਲਗਾਤਾਰ ਜਿਹੜਾ ਪ੍ਰਦੂਸ਼ਿਤ ਹੋ ਰਿਹਾ ਉਹ ਤੋਂ ਬਚਾਇਆ ਜਾ ਸਕੇ, ਕਿਉਂਕਿ ਪੂਰੀ ਦੁਨੀਆ ਦੇ ਵਿੱਚ ਇਹ ਮੁਹਿੰਮ ਜਿਹੜੀ ਹੈ ਚੱਲਣੀ ਚਾਹੀਦੀ ਆ ਔਰ ਨਾਭਾ ਵਿਧਾਨ ਸਭਾ ਦੇ ਵਿੱਚ ਅਸੀਂ ਮੁਹਿੰਮ ਜਿਹੜੀ ਹੈ ਚਲਾ ਰਹੇ ਹਾਂ। ਉਹਦੇ ਨਾਲ ਹੀ ਜਿਹੜਾ ਫਰਕ ਪੈਣਾ ਜੀ, ਜਿਵੇਂ ਆਪਾਂ ਬੈਗ ਜਿਹੜੇ ਨੇ ਪਲਾਸਟਿਕ ਦੇ ਬੰਦ ਕਰਾਂਗੇ, ਉਹਦੇ ਨਾਲ ਬਹੁਤ ਵੱਡਾ ਫਰਕ ਪੈਣਾ। ਇਹ ਛੋਟੀਆਂ ਛੋਟੀਆਂ ਚੀਜ਼ਾਂ ਨੇ ਜਿਹੜੀਆਂ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਬਦਲਾਅ ਲਿਆ ਸਕਦੀਆਂ ਨੇ ਔਰ ਸਾਨੂੰ ਗੁਰੂ ਸਾਹਿਬ ਦੇ ਉਪਦੇਸ਼ ਮੁਤਾਬਕ ਵੀ ਚੱਲਣਾ ਚਾਹੀਦਾ। ਸਾਨੂੰ ਇਹ ਜਿਹੜੀ ਕੁਦਰਤ ਦੀ ਸਾਡੀ ਦੇਣ ਆ ਬਹੁਤ ਵੱਡੀ, ਇਹਦਾ ਖਿਲਵਾੜ ਨਹੀਂ ਕਰਨਾ ਚਾਹੀਦਾ। ਦਰਖਤ ਨੂੰ ਨਾ ਸਾੜੋ, ਦਰਖਤ ਦੀ ਦਰਖਤ ਭਾਵੇਂ ਇੱਕ ਲਾਓ ਪਰ ਉਹਨੂੰ ਪਾਲ ਕੇ ਵੱਡਾ ਕਰੋ, ਤਾਂ ਕਿ ਜਦੋਂ ਤੁਸੀਂ ਇਸ ਦੁਨੀਆ 'ਚ ਨਾ ਹੋ, ਦਰਖਤ ਤੁਹਾਡੀ ਨਿਸ਼ਾਨੀ ਰਵੇ, ਤੁਹਾਡੇ ਬਜ਼ੁਰਗਾਂ ਦੀ ਨਿਸ਼ਾਨੀ, ਤੁਹਾਡੀ ਨਿਸ਼ਾਨੀ, ਆਉਣ ਵਾਲੇ ਸਮੇਂ ਦੇ ਵਿੱਚ ਉਹ ਮਿੱਠੇ ਫਲ ਦੇਵੇ, ਛਾਂ ਦੇਵੇ ਔਰ ਜਿਹੜਾ ਆਪਣੀ ਆਕਸੀਜਨ ਹੈ ਉਹ ਵੀ ਦੇਵੇ। ਸੋ ਇਹ ਮੁਹਿੰਮ ਜਿਹੜੀ ਹੈ ਬਹੁਤ ਜ਼ਰੂਰੀ ਸੀਗੀ। ਮੈਂ ਵਿਸ਼ੇਸ਼ ਤੌਰ ਤੇ ਐਸਡੀਐਮ ਨਾਭਾ ਤਰਸੇਮ ਚੰਦ ਜੀ ਦਾ ਧੰਨਵਾਦ ਕਰਦਾ ਕਿ ਇਹਨਾਂ ਨੇ ਬਹੁਤ ਸੀਰੀਅਸ ਹੋ ਕੇ ਮੇਰੇ ਨਾਲ ਡਿਸਕਸ ਕਰਕੇ ਸਾਰਾ ਪਲਾਨ ਤਿਆਰ ਕੀਤਾ। ਸਾਡੇ ਜਗਜੀਤ ਸਿੰਘ ਜੀ, ਸਾਡੀ ਨਗਰ ਕੌਂਸਲ ਨਾਭਾ ਦੀ ਸਾਰੀ ਟੀਮ ਔਰ ਸਾਰਿਆਂ ਨੂੰ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਔਰ ਸਭ ਦਾ ਸਹਿਯੋਗ ਵੀ ਚਾਹੀਦਾ ਕਿ ਜੇ ਆਪਾਂ ਚਾਹੁੰਦੇ ਹਾਂ ਕਿ ਸਾਡਾ ਨਾਭਾ, ਮੈਂ ਇੱਕ ਸਲੋਗਨ ਚਲਾਇਆ ਹੈ ਕਿ ਮੈਂ ਨਾਭਾ ਹਾਂ, ਮੈਂ ਤੁਹਾਡਾ ਹਾਂ, ਮੈਨੂੰ ਸਾਫ਼ ਰੱਖੋ। ਜੇ ਅਸੀਂ ਚਾਹੁੰਦੇ ਹਾਂ ਕਿ ਸਾਡਾ ਨਾਭਾ ਸਾਫ਼ ਹੋਵੇ ਤਾਂ ਸਾਨੂੰ ਫਿਰ ਇਹਨਾਂ ਚੀਜ਼ਾਂ 'ਤੇ ਧਿਆਨ ਦੇਣਾ ਪੈਣਾ ਔਰ ਉਹ ਧਿਆਨ ਦੇਵਾਂਗੇ ਤਾਂ ਸਾਡੀ ਜ਼ਿੰਦਗੀ ਬਚ ਸਕਦੀ ਹੈ।
ਸਰਕਾਰ ਵੱਲੋਂ ਕਿਉਂ ਨਹੀਂ ਬੈਨ ਲਗਾਇਆ ਜਾਂਦਾ?
ਸਰਕਾਰ ਵੱਲੋਂ ਗਾਈਡਲਾਈਨ ਤਾਂ ਹੈਗੀਆਂ ਨੇ ਜੀ, ਪਰ ਉਹਨੂੰ ਫੋਲੋ ਨਹੀਂ ਕੋਈ ਕਰਦਾ। ਫੋਲੋ ਜਿਹੜਾ will power ਨਾ ਹੋਊਗਾ, ਜੇ ਪੋਲੀਟੀਕਲ ਬੰਦੇ, ਜੁਡੀਸ਼ੀਅਲ ਸਿਸਟਮ ਜਿਹੜਾ ਸਾਰਾ ਨਾਲ ਹੋ ਕੇ ਇਕੱਠੇ ਹੋ ਕੇ ਆਪਾਂ ਪ੍ਰੇਰਿਤ ਕਰਾਂਗੇ, ਇਹਦੇ ਉੱਪਰ ਨਕੇਲ ਕਸਾਂਗੇ ਜੀ ਔਰ ਵੇਚਣ ਦੇ ਉੱਪਰ ਪਾਬੰਦੀ ਲਾਵਾਂਗੇ ਔਰ ਜਿਹੜੇ ਵਰਤਦੇ ਨੇ ਉਹਨਾਂ ਨੂੰ ਘਰ ਘਰ ਜਾ ਕੇ ਸਮਝਾਵਾਂਗੇ, ਉਹਨਾਂ ਨੂੰ ਰੋਕਾਂਗੇ, ਤਾਂ ਮੇਰਾ ਖਿਆਲ ਹੈ ਬਦਲਾਅ ਆ ਸਕਦਾ।
ਓਕੇ। ਕੱਲ੍ਹ ਜਲੰਧਰ ਜਿਮਨੀ ਚੋਣ ਦਾ ਨਤੀਜਾ ਆਉਣਾ, ਕਿਵੇਂ ਦੇਖਦੇ ਹੋ?
ਕੱਲ੍ਹ ਜਿਮਨੀ ਚੋਣ ਜਲੰਧਰ ਜਿਹੜੀ ਹੈ ਜੀ, ਜਲੰਧਰ ਪੱਛਮੀ ਦਾ ਨਤੀਜਾ ਆ ਰਿਹਾ ਔਰ ਬੜਾ ਪੋਜ਼ਿਟਿਵ ਵੇਵ ਹੈ ਜੀ। ਆਮ ਆਦਮੀ ਪਾਰਟੀ ਜਿਹੜੀ ਹੈ ਉਹ ਇੱਕ ਸੌ ਇੱਕ ਪਰਸੈਂਟ ਜਿੱਤੂਗੀ ਜੀ।
ਤੁਸੀਂ ਵੋਟ ਪਾ ਕੇ ਆਏ ਹੋ ਜੀ?
ਨਹੀਂ, ਮੇਰੀ ਵੋਟ ਤਾਂ ਨਾਭੇ ਹੈ ਜੀ, <laughs> ਮੇਰੀ ਵੋਟ ਨਾਭੇ ਹੈ। ਪ੍ਰਚਾਰ ਜ਼ਰੂਰ ਕੀਤਾ ਜੀ, ਜਿਹੜੇ ਸੀਐਮ ਸਾਹਿਬ ਨੇ ਡਿਊਟੀ ਲਾਈ ਸੀਗੀ, ਸਾਡੀ ਸਾਰੀ ਟੀਮ ਨੇ ਡਿਊਟੀ ਲਾਈ ਸੀਗੀ ਤੇ ਉਹ ਉਹਦੇ ਤਹਿਤ ਹੀ ਅਸੀਂ ਪ੍ਰੋਟੋਕੋਲ ਮੁਤਾਬਕ ਆਪਣੀ ਆਪਣੀ ਜੌਬ ਜਿਹੜੀ ਹੈ ਨਿਭਾਈ ਹੈ। ਪਰ ਬੜਾ ਪੋਜ਼ਿਟਿਵ ਰਿਸਪੌਂਸ ਹੈ ਜੀ, ਬਹੁਤ ਅੱਛਾ ਰਿਸਪੌਂਸ ਹੈ ਤੇ ਪ੍ਰਮਾਤਮਾ ਕਿਰਪਾ ਕਰੇ ਕੱਲ੍ਹ ਜਲੰਧਰ ਫਤਿਹ ਹੋਏਗਾ ਜੀ।
ਕੇਜਰੀਵਾਲ ਦੀ ਜ਼ਮਾਨਤ ਤੇ ਵੀ ਅੱਜ ਜਿਹੜਾ ਹੈਗਾ ਆਉਣਾ ਫੈਸਲਾ।
ਵੋਟ ਤਾਂ ਪਈ ਹੋਈ ਹੈ ਤੁਹਾਡੀ,
ਦੇਖੋ, ਇਹ ਮਾਣਯੋਗ ਜਿਹੜਾ ਕੋਰਟ ਦਾ ਫੈਸਲਾ ਹੈ ਜੀ, ਕੋਰਟ ਨੇ ਫੈਸਲਾ ਕਰਨਾ, ਅਸੀਂ ਸਤਿਕਾਰ ਕਰਦੇ ਹਾਂ ਕੋਰਟ ਦਾ ਔਰ ਮੈਨੂੰ ਉਮੀਦ ਹੈ ਕਿ ਅਰਵਿੰਦ ਕੇਜਰੀਵਾਲ ਸਾਹਿਬ ਜਿਹੜੇ ਆ ਉਹ ਜੇਲ੍ਹ ਤੋਂ ਬਾਹਰ ਆਉਣਗੇ।
ਵੋਟ ਪਈ ਹੋਈ ਹੈ ਤੁਹਾਡੀ, ਤਾਂ ਪੁੱਛਿਆ ਤੁਹਾਨੂੰ, ਵੋਟ ਪਈ ਹੋਈ ਹੈ ਤੁਹਾਡੀ।
ਹੈਂ, ਇਹ ਤਾਂ ਉਹੀ ਇੱਕ ਮਹੀਨਾ ਪਹਿਲਾਂ ਦੀ ਹੈ ਜੀ।
ਸਾਡੇ ਤਾਂ ਹੈਗੀਆਂ ਨੇ।
ਐਸਡੀਐਮ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਜੋ ਮੁਹਿੰਮ ਸ਼ੁਰੂ ਕੀਤੀ ਹੈ, ਕਿੰਨਾ ਕੁ ਇਹਦਾ ਅਸਰ ਹੋਏਗਾ?
ਇੱਕ ਛੋਟੀ ਜਿਹੀ ਸ਼ੁਰੂਆਤ ਹੈ ਜੀ ਇਹ। ਮੈਂ ਜਿਹੜੇ ਇੱਥੋਂ ਦੇ ਉਦਯੋਗਪਤੀ ਆ, ਉਹਨਾਂ ਨੂੰ ਸੀ ਐਸ ਆਰ ਐਕਟੀਵਿਟੀ ਤਹਿਤ ਇਹ ਥੈਲੇ ਛਪਾਉਣ ਦੀ ਬੇਨਤੀ ਕੀਤੀ ਸੀ ਤੇ ਪਹਿਲ ਜਿਹੜੀ ਹੈਗੀ ਹੈ ਇੰਡੀਅਨ ਜਿਹੜਾ ਗੈਸ ਪਲਾਂਟ ਹੈਗਾ, ਉਹਨਾਂ ਦੇ ਪ੍ਰਬੰਧਕਾਂ ਵੱਲੋਂ ਕੀਤੀ ਗਈ ਹੈ। ਛੇ ਹਜ਼ਾਰ ਥੈਲੇ ਛਪਾਏ ਗਏ ਨੇ। ਐਮ ਐਲ ਏ ਸਾਹਿਬ ਨੇ ਮੈਨੂੰ, ਮੈਂ ਰਿਕੁਐਸਟ ਕੀਤੀ ਸੀ ਵੀ ਮਿਊਨਿਸਪਲ ਕਮੇਟੀ ਵੱਲੋਂ ਅਸੀਂ ਇੱਕ ਜਿਹੜੇ ਅਜੇ ਥੈਲੇ ਜਿਹੜੇ ਹੈਗੇ ਸਵੱਛ ਭਾਰਤ ਮੁਹਿੰਮ ਜਿਹੜੀ ਸਕੀਮ ਹੈ, ਉਹਦੇ ਤਹਿਤ ਅਸੀਂ ਛਪਾ ਸਕਦੇ ਹਾਂ, ਫੰਡ ਵੀ ਆਉਂਦੇ ਨੇ, ਤੇ ਉਹਨਾਂ ਨੇ ਵਿਸ਼ਵਾਸ ਦਵਾਇਆ ਵੀ ਉਹ ਨਗਰ ਕੌਂਸਲ ਵੱਲੋਂ ਵੀ ਇਹ ਉਪਰਾਲਾ ਕਰਨਗੇ। ਤੇ ਮੈਂ ਬੇਨਤੀ ਕਰਦਾ ਵੀ ਜਿਹੜੇ ਵੱਡੇ ਵੱਡੇ ਉਦਯੋਗਪਤੀ ਨੇ ਇੱਥੇ, ਉਹਨਾਂ ਨੂੰ ਬੇਨਤੀ ਕੀਤੀ ਵੀ ਹੈ ਵੀ ਉਹ ਵੀ ਇਸ ਪਹਿਲ ਦੇ ਵਿੱਚ ਅੱਗੇ ਆਉਣ ਤੇ ਥੈਲਾ ਛਪਾਉਣ ਤੋਂ ਪਹਿਲਾਂ ਇਹ ਇਹ ਵੀ ਇੱਕ ਬੇਨਤੀ ਹੋਰ ਹੈ ਵੀ ਭਾਸ਼ਾ ਵਿਭਾਗ ਦੇ ਜਿਹੜੇ ਜ਼ਿਲ੍ਹਾ ਭਾਸ਼ਾ ਅਫਸਰ ਆ, ਉਹਨਾਂ ਤੋਂ ਜ਼ਰੂਰ ਇਹ ਚੈੱਕ ਕਰਾ ਲੈਣ ਤਾਂ ਜੋ ਪੰਜਾਬੀ ਦੇ ਸ਼ਬਦ ਜੋੜ ਸਹੀ ਰਹਿਣ। ਅਸੀਂ ਜੇ ਇਹ ਛੋਟੀ ਜਿਹੀ ਸ਼ੁਰੂਆਤ ਕਰਾਂਗੇ, ਬੱਚਿਆਂ ਤੋਂ ਤਾਂ ਸ਼ੁਰੂਆਤ ਕੀਤੀ ਵੀ ਹੈ, ਬੱਚੇ ਸਮਝਣਗੇ, ਘਰੇ ਗੱਲ ਕਰਨਗੇ, ਚੈੱਕ ਕਰਾ ਲੈਣ ਤਾਂ ਜੋ ਪੰਜਾਬੀ ਦੇ ਸ਼ਬਦ ਜੋੜ ਸਹੀ ਰਹਿਣ। ਅਸੀਂ ਜੇ ਇਹ ਛੋਟੀ ਜਿਹੀ ਸ਼ੁਰੂਆਤ ਕਰਾਂਗੇ, ਬੱਚਿਆਂ ਤੋਂ ਤਾਂ ਸ਼ੁਰੂਆਤ ਕੀਤੀ ਵੀ ਹੈ, ਬੱਚੇ ਸਮਝਣਗੇ, ਘਰੇ ਗੱਲ ਕਰਨਗੇ, ਤਾਂ ਇਸ ਪਲਾਸਟਿਕ ਪ੍ਰਤੀ ਜਿਹੜੀ ਹੈਗੀ ਨਾ ਵਰਤਣ ਪ੍ਰਤੀ ਜਾਗਰੂਕਤਾ ਆਏਗੀ ਤੇ ਇੱਕ ਛੋਟੀ ਜਿਹੀ ਪਹਿਲ ਵੱਡਾ ਵੱਡੇ ਉਹਦੇ ਵਿੱਚ ਵੱਡੇ ਰੂਪ ਦੇ ਵਿੱਚ ਆਏਗੀ ਤੇ ਅਸੀਂ ਨਾਭਾ ਨੂੰ ਪਲਾਸਟਿਕ ਮੁਕਤ ਕਰ ਸਕਾਂਗੇ। ਮੈਂ ਬੇਨਤੀ ਕਰਦਾ ਹਾਂ ਵੀ ਤੁਸੀਂ ਵੀ ਇਸ ਮੁਹਿੰਮ ਦੇ ਵਿੱਚ ਹਿੱਸਾ ਬਣੋ ਤੇ ਜਿੱਥੇ ਜਿੱਥੇ ਤੁਹਾਡੇ ਲਿੰਕ ਨੇ, ਜਿਹੜੇ ਉਦਯੋਗਪਤੀ ਹੈ, ਉਹਨਾਂ ਨੂੰ ਕਹੋ ਵੀ ਇਸ ਤਰ੍ਹਾਂ ਦੇ ਥੈਲੇ ਕੱਪੜੇ ਦੇ ਛਪਾ ਕੇ, ਭਾਵੇਂ ਇੱਕ ਪਾਸੇ ਨਾਮ ਆਪਦਾ ਛਪਾ ਸਕਦੇ ਨੇ, ਪੰਜਾਬੀ 'ਚ ਛਪਾਉਣ ਤੇ ਨਾਲ ਜਿਹੜਾ ਊੜਾ ਆੜਾ ਇੱਕ ਪਾਸੇ ਛਪਾ ਛਪਾ ਕੇ ਤੇ ਲੋਕਾਂ 'ਚ ਵੰਡਣ। ਜੇ ਅਸੀਂ ਸਾਰੇ ਰਲ ਮਿਲ ਕੇ ਉਪਰਾਲਾ ਕਰਾਂਗੇ ਤੇ ਜ਼ਰੂਰ ਸਭ ਮੁਹਿੰਮ ਹੈ ਜਿਹੜੀ ਸਫਲ ਹੋਏਗੀ।
ਧੰਨਵਾਦ। ਚਲੋ।
ਸਰ, ਜਿਹੜੀ ਇੱਕ ਮੁਹਿੰਮ ਵਿੱਢੀ ਗਈ ਹੈ ਅੱਜ, ਅਹ ਕੀ ਲੱਗਦਾ ਕਿਸ ਤਰ੍ਹਾਂ ਅਸਰਦਾਇਕ ਹੋ ਸਕਦੀ ਹੈ?
ਜੋ ਅੱਜ ਦਾ ਸਮਾਗਮ ਕੀਤਾ ਗਿਆ ਹੈ, ਇਸ ਸਵੱਛਤਾ ਦੇ ਅਧੀਨ ਪਲਾਸਟਿਕ ਦੇ ਵਰਤੋਂ ਤੋਂ ਬਿਨਾਂ ਜ਼ਿੰਦਗੀ ਕਿਵੇਂ ਜਿਉਈ ਜਾ ਸਕਦੀ ਹੈ, ਉਹ ਤਹਿਤ ਅੱਜ ਦਾ ਸਮਾਗਮ ਕਰਾਇਆ ਗਿਆ ਤੇ ਬੱਚਿਆਂ ਨੂੰ ਪ੍ਰੇਰਿਤ ਕੀਤਾ ਕਿ ਲਾਈਫ 'ਚ ਅਸੀਂ ਪਲਾਸਟਿਕ ਨੂੰ ਕਿਵੇਂ ਕੱਢੀਏ, ਤੇ ਉਸ ਦੇ ਤਹਿਤ ਹੀ ਅਸੀਂ ਇੱਕ ਜਿਹੜਾ ਥੈਲਾ ਬੱਚਿਆਂ ਨੂੰ ਕੱਪੜੇ ਦਾ ਬਣਾ ਕੇ ਦਿੱਤਾ ਕਿ ਰੂਟੀਨ ਦੇ ਕੰਮਾਂ ਲਈ ਉਹ ਅਸੀਂ ਯੂਜ਼ ਕਰਨਾ ਤੇ ਘਰਾਂ 'ਚ ਜਾ ਕੇ ਵੀ ਅਸੀਂ ਇਹਦੇ ਲਈ ਪ੍ਰਚਾਰ ਕਰਨਾ। ਮੈਨੂੰ ਲੱਗਦਾ ਕਿ ਜਿਹੜਾ ਸਾਡੇ ਸ਼ਹਿਰਾਂ 'ਚ ਪਾਣੀ ਰੁਕਦਾ, ਉਹਦੇ ਵਿੱਚ ਪਲਾਸਟਿਕ ਦਾ ਬਹੁਤ ਵੱਡਾ ਲਿਫਾਫਿਆਂ ਦਾ ਰੋਲ ਹੁੰਦਾ ਹੈ। ਤੇ
ਤੇ ਗਏ ਨੇ।
ਸਾਨੂੰ ਪੋ ਸਾਨੂੰ ਪੋਲੀਥੀਨ ਦੇ ਲਿਫਾਫੇ ਐਵੇਂ ਇੱਦਾਂ ਵਗੈਰਾ ਨਹੀਂ ਵਰਤਣਾ ਚਾਹੀਦਾ, ਕਿਉਂਕਿ ਇਹਨਾਂ ਨਾਲ ਬਿਮਾਰੀਆਂ ਫੈਲਦੀਆਂ ਨੇ। ਇਹ ਨਾਲੀਆਂ ਵਗੈਰਾ 'ਚ ਫਸ ਜਾਂਦੇ ਨੇ ਤਾਂ ਗੰਦਾ ਪਾਣੀ ਹੁੰਦਾ ਆ ਅਤੇ ਇਹਦੇ ਨਾਲ ਕੈਂਸਰ ਵਰਗੀਆਂ ਬਿਮਾਰੀਆਂ ਹੁੰਦੀਆਂ ਨੇ। ਅਤੇ ਸਾਨੂੰ ਇਹ ਥੈਲੀ ਵਰਤਣੇ ਚਾਹੀਦੇ ਨੇ, ਇਹਨਾਂ ਇਹਨਾਂ ਦਾ ਯੂਜ਼ ਕਰਨਾ ਚਾਹੀਦਾ ਅਤੇ ਇਹ ਇਹਦੇ ਨਾਲ ਨਾਲੇ ਤਾਂ ਪੈਸੇ ਦੀ ਬੱਚਤ ਹੁੰਦੀ ਹੈ ਅਤੇ ਨਾਲੇ ਬਿਮਾਰੀਆਂ ਨਹੀਂ ਲੱਗਦੀਆਂ ਹੈਗੀਆਂ।
ਤੇ ਘਰ ਵਿੱਚ ਹੁਣ ਤੁਸੀਂ ਇਹੀ ਯੂਜ਼ ਕਰੋਗੇ ਨਾ?
ਹਾਂਜੀ, ਹੁਣ ਘਰ ਵਿੱਚ ਇਹੀ ਯੂਜ਼ ਕਰਾਂਗੇ ਅਤੇ ਮੇਰੀ ਇਹੀ ਰਿਕੁਐਸਟ ਹੈ ਸਾਰਿਆਂ ਨੂੰ ਵੀ ਸਾਰੇ ਵੀ ਇਹੀ ਯੂਜ਼ ਕਰਨ। Thank you sir.
ਹਾਂਜੀ, ਕੀ ਕਹਿਣਾ ਚਾਹੁੰਦੇ ਬੇਟਾ ਅੱਜ ਦੇ ਜਿਹੜੇ ਦਿੱਤੇ ਗਏ?
ਠੀਕ ਹੈ,
ਸਾਨੂੰ ਪੋਲੀਥੀਨ ਨਹੀਂ ਯੂਜ਼ ਕਰਨੇ ਚਾਹੀਦੇ, ਸਾਨੂੰ ਕੱਪੜਿਆਂ ਦੇ ਥੈਲੇ ਯੂਜ਼ ਕਰਨੇ ਚਾਹੀਦੇ ਨੇ, ਕਿਉਂਕਿ ਉਹਦੇ ਨਾਲ ਬਿਮਾਰੀਆਂ ਬਹੁਤ ਫੈਲਦੀਆਂ ਨੇ। ਅਤੇ ਜਿਹੜੇ ਪੋ ਕੱਪੜੇ ਦੇ ਥੈਲੇ ਨੇ ਹਮੇਸ਼ਾ ਘਰਾਂ ਦੇ ਵਿੱਚ ਹੋਣੇ ਜ਼ਰੂਰੀ ਨੇਗੇ। ਪੋਲੀਥੀਨ ਵਰਗੀਆਂ ਨਾਲ ਬਹੁਤ ਸਾਰੀਆਂ ਬਿਮਾਰੀਆਂ ਲੱਗਦੀਆਂ ਨੇ ਅਤੇ ਆਪਾਂ ਯੂਜ਼ ਕਰਕੇ ਉਹਨਾਂ ਨੂੰ ਸਿੱਟ ਦਿੰਦੇ ਹਾਂ ਅਤੇ ਨਾਲੀਆਂ 'ਚ ਜਾ ਕੇ ਫਸ ਜਾਂਦੇ ਨੇ ਹਵਾ ਵਗੈਰਾ ਨਾਲ, ਅਤੇ ਸੀਵਰੇਜ ਵੀ ਬੰਦ ਹੋ ਜਾਂਦੇ ਨੇ ਉਹਨਾਂ ਨਾਲ ਅਤੇ ਪਾਣੀ ਖੜ੍ਹ ਜਾਂਦਾ, ਘਰਾਂ 'ਚ ਵੀ ਬਹੁਤ ਬਿਮਾਰੀਆਂ ਲੱਗਦੀਆਂ ਨੇ। ਅਤੇ।
ਓਕੇ ਬੇਟਾ।